ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਨਿਹਾਲ ਕਰ ਰਹੇ। ਪੜਾਅ ਦਰ ਪੜਾਅ ਕਰਦੇ ਮਹਾਰਾਜ ਜੀ ਰੁਪਾਣੇ ਹੁੰਦੇ ਹੋਏ ਬੇੜੀ ਅੱਪੜੇ। ਇੱਥੇ ਨਾ ਇੱਕ ਬੜਾ ਕਰਾਮਾਤੀ ਨਾਥ ਰਹਿੰਦਾ ਸੀ। ਉਹ ਆਪ ਜੀ ਦੇ ਦਰਸ਼ਨ ਕਰਨ ਆਇਆ। ਦਰਸ਼ਨਾਂ ਤੋਂ ਬਾਅਦ ਕਹਿਣ ਲੱਗਾ, ਤੁਸੀਂ ਆਪਣੇ ਆਪ ਨੂੰ ਗੁਰੂ ਅਖਵਾਉਂਦੇ ਹੋ ਤੇ ਜੇ ਤੁਹਾਡੇ ਪਾਸ ਕੋਈ ਕਰਾਮਾਤ ਹੈ ਤਾਂ ਵਿਖਾਓ, ਤੇ ਕਰਾਮਾਤ ਤੋਂ ਬਗੈਰ ਗੁਰੂ ਕਾਹਦਾ? ਸਤਿਗੁਰ ਜੀ ਬੋਲੇ, ਨਾਥ ਜੀ, ਜਦੋਂ ਅਸੀਂ ਤੁਹਾਡੇ ਡੇਰੇ ਆਵਾਂਗੇ ਨਾ, ਫਿਰ ਉੱਥੇ ਕਰਾਮਾਤ ਵਿਖਾਵਾਂਗੇ। ਅਗਲੇ ਦਿਨ ਆਪ ਸਹਿਜ ਭਾ ਨਾਥ ਦੇ ਡੇਰੇ ਚਲੇ ਗਏ। ਗੱਲਾਂ ਬਾਤਾਂ ਕਰਦਿਆਂ ਆਪ ਨੇ ਆਪਣਾ ਤੀਰ ਜ਼ਮੀਨ ਨਾਲ ਛੁਹਾ ਕੇ ਨਾਥ ਦੇ ਸਿਰ ਨਾਲ ਛੁਹਾਇਆ ਤੇ ਆਖਿਆ, ਨਾਥ ਜੀ, ਹੁਣ ਦੱਸੋ ਆਨੰਦੋ। ਨਾਥ ਨੂੰ ਲੱਗਾ ਜਿਵੇਂ ਉਹਦੀਆਂ ਸਿੱਧੀਆਂ ਉਹਦਾ ਸਾਥ ਛੱਡ ਗਈਆਂ। ਦੀਨ ਹੋ ਕੇ ਬੋਲਿਆ, ਜੀ ਮੈਂ ਆਨੰਦ ਤਾਂ ਸੀ, ਪਰ ਆਪ ਨੇ ਮੈਨੂੰ ਸਿੱਧੀਆਂ ਤੋਂ ਵਾਂਝਾ ਕਰ ਛੱਡਿਆ। ਹੁਣ ਦੀਨ ਬਣਾਤਾ, ਆਪ ਸਮਰੱਥ, ਮੈਂ ਆਪ ਜੀ ਨੂੰ ਨਮਸਕਾਰ ਕਰਦਾ। ਸਤਿਗੁਰਾਂ ਨੇ ਆਖਿਆ, ਨਾਥ ਜੀ, ਚੱਲੋ ਦਿੱਲੀ ਦੀ ਸੈਰ ਕਰੀਏ। ਸਤਿਗੁਰਾਂ ਦਾ ਭਾਵ ਯੋਗ ਬਲ ਨਾਲ ਦਿੱਲੀ ਪਹੁੰਚਣ ਦਾ ਸੀ, ਪਰ ਉਹ ਬੋਲਿਆ, ਗੁਰੂ ਜੀ, ਆਪ ਨੇ ਮੈਨੂੰ ਕਿਧਰੇ ਜਾਣ ਯੋਗ ਛੱਡਿਆ ਨਹੀਂ, ਹੁਣ ਮੈਂ ਆਪ ਦਾ ਸੇਵਕ ਹਾਂ। ਤਦ ਸਾਹਿਬ ਜੀ ਆਖਿਆ, ਨਾਥ ਜੀ, ਸਧਾਰਨ ਗੱਲਾਂ ਵਾਸਤੇ ਕਰਾਮਾਤਾਂ ਵਿਖਾਉਣ ਨਾਲ ਹਉਮੈ ਪੈਦਾ ਹੁੰਦੀ ਹੈ, ਇਹਦੇ ਨਾਲ ਯੋਗ ਸਾਧਨਾ ਦਾ ਗੌਰਵ ਨਹੀਂ ਰਹਿੰਦਾ।
ਇਸ ਕਰਕੇ ਸਿੱਧ ਬਲ ਨੂੰ ਵੱਸ ਵਿੱਚ ਰੱਖਣਾ ਚਾਹੀਦਾ ਹੈ। ਸਾਹਿਬ ਜੀ ਦੇ ਬਚਨ ਸੁਣ ਕੇ ਨਾਥ ਨੂੰ ਗਿਆਨ ਹੋ ਆਇਆ। ਉਹ ਚਰਨਾਂ ਦੇ ਮੱਥਾ ਟੇਕ ਕੇ ਆਪਣੇ ਡੇਰੇ ਪਰਤ ਗਿਆ। ਹੁਣ ਥੇੜੀ ਤੋਂ ਸਤਿਗੁਰ ਜੀ ਸਿੰਘਾਂ ਸਣੇ ਚੱਲ ਕੇ ਅਗਲੇ ਪਿੰਡ ਪਹੁੰਚੇ। ਇਸ ਪਿੰਡ ਵਿੱਚ ਭੂੰਦੜ ਦੀਵਾਨਾ ਸਿੱਖ ਆਪ ਜੀ ਦਾ ਪਰਮ ਸ਼ਰਧਾਲੂ ਸੀ। ਉਹ ਆਪ ਜੀ ਦੇ ਦਸਤਾਰੇ ਲਈ ਬਰੀਕ ਮਲਮਲ ਦਾ ਥਾਨ ਤੇ ਪੰਜ ਰੁਪਈਏ ਲੈ ਕੇ ਹਾਜ਼ਰ ਹੋਇਆ। ਪਿੰਡ ਦੇ ਲੋਕ ਦੁੱਧ ਦੀਆਂ ਗਾਗਰਾਂ ਭਰ ਕੇ ਲਿਆਏ। ਭੂੰਦੜ ਸਿੱਖ ਨੇ ਦੁੱਧ ਵਿੱਚ ਮਿੱਠਾ ਪਾ ਕੇ ਪਹਿਲਾਂ ਮਹਾਰਾਜ ਜੀ ਨੂੰ ਦੁੱਧ ਛਕਾਇਆ, ਫਿਰ ਸਾਰੇ ਸਿੰਘਾਂ ਵਿੱਚ ਵਰਤਾਇਆ। ਉਹਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਸਾਹਿਬ ਜੀ ਬੜੇ ਪ੍ਰਸੰਨ ਹੋਏ ਅਤੇ ਉਹਨੂੰ ਖੁਸ਼ੀ ਦਾ ਥਾਪੜਾ ਤੇ ਮਿਹਰਾਂ ਦੀ ਬਖਸ਼ਿਸ਼ ਕੀਤੀ। ਸਤਿਗੁਰ ਜੀ ਝਰਾਣੀ ਪਿੰਡ ਪਹੁੰਚੇ। ਪੂਰਬ ਦਿਸ਼ਾ ਵਿੱਚ ਇੱਕ ਤਲਾਬ ਬਣਿਆ ਸੀ। ਸਤਿਗੁਰ ਜੀ ਤਲਾਬ ਦੇ ਕੰਢੇ ਬਿਰਾਜਮਾਨ ਸਨ। ਇੰਨੇ ਨੇ ਇੱਕ ਵੱਡਾ ਸਾਰਾ ਫਣੀਅਰ ਸੱਪ ਆਪਣਾ ਫਨ ਖਿਲਾਰ ਕੇ ਆਪ ਜੀ ਵੱਲ ਆਇਆ। ਸਾਹਿਬ ਜੀ ਨੇ ਉਸੇ ਵੇਲੇ ਉਹਨੂੰ ਬਾਣ ਨਾਲ ਮਾਰਤਾ। ਫਿਰ ਆਪ ਜੀ ਨੇ ਸਿੰਘਾਂ ਨੂੰ ਸੱਦਿਆ ਵੀ ਇਹ ਸੱਪ ਪਿਛਲੇ ਜਨਮ ਵਿੱਚ ਇੱਕ ਹੰਕਾਰੀ ਮਸੰਦ ਸੀ। ਇਹ ਸਦਾ ਗਰਬ ਗੁਮਾਨ ਵਿੱਚ ਰਹਿੰਦਾ ਸੀ। ਕਾਰ ਭੇਟ ਦਾ ਜਿਹੜਾ ਧਨ ਇਕੱਠਾ ਹੁੰਦਾ ਸੀ, ਉਹਦਾ ਵੱਡਾ ਹਿੱਸਾ ਆਪ ਰੱਖ ਲੈਂਦਾ ਸੀ। ਮਰਨ ਸਮੇਂ ਇਹਦੀ ਤ੍ਰਿਸ਼ਨਾ ਧਨ ਵਿੱਚ ਹੀ ਲੱਗੀ ਰਹੀ, ਜਿਸ ਕਰਕੇ ਇਹਨੂੰ ਸਰਪ ਜੂਨ ਵਿੱਚ ਪਾਇਆ ਗਿਆ। ਹੁਣ ਸਾਨੂੰ ਤੱਕ ਕੇ ਮੁਕਤੀ ਲਈ ਸਾਡੇ ਵੱਲ ਆਇਆ, ਸੋ ਅਸੀਂ ਇਸ ਨੂੰ ਸਰਪ ਜੂਨ ਤੋਂ ਮੁਕਤ ਕਰ ਦਿੱਤਾ। ਹੁਣ ਇੱਕ ਦਿਨ ਡੇਰਾ ਕਰਕੇ ਸਤਿਗੁਰ ਜੀ ਝਰਾਣੀ ਤੋਂ ਚੱਲ ਪਏ ਤੇ ਛੱਤਿਆਣੇ ਆਣ ਉਤਰੇ। ਇੱਥੋਂ ਦੀ ਸੰਗਤ ਨੇ ਬੜੀ ਆਓ ਭਗਤ ਕੀਤੀ। ਅਗਲੇ ਦਿਨ ਸਾਹਿਬ ਜੀ ਉੱਥੋਂ ਚੱਲਣ ਲਈ ਤਿਆਰ ਹੋਏ। ਬਰਾੜ ਨੌਕਰ ਆਪਸ ਵਿੱਚ ਗੋਂਦ ਮਨਾ ਕੇ ਆਪ ਜੀ ਦੇ ਕੋਲ ਆਏ, ਘੋੜੇ ਦੀਆਂ ਵਾਂਗਾਂ ਫੜ ਕੇ ਆਖਣ ਲੱਗੇ, ਮਹਾਰਾਜ ਜੀ ਸਾਨੂੰ ਪਹਿਲਾਂ ਸਾਡੀਆਂ ਤਨਖਾਹਾਂ ਦਿਓ, ਫੇਰ ਅੱਗੇ ਜਾਣਾ। ਤੁਸੀਂ ਸਾਨੂੰ ਕਈ ਦਿਨਾਂ ਤੋਂ ਟਾਲਦੇ ਆਉਂਦੇ ਹੋ, ਅਗਾਂਹ ਤੋਂ ਅਗਾਂਹ ਲਈ ਜਾ ਰਹੇ ਹੋ, ਪਿੱਛੇ ਸਾਡੇ ਟੱਬਰ ਭੁੱਖੇ ਨੇ, ਉਹ ਕਿੱਥੋਂ ਖਾਣਗੇ?
ਬਰਾੜਾਂ ਦੀ ਗੱਲ ਸੁਣ ਕੇ ਭਾਈ ਦਾਨ ਸਿੰਘ ਨੇ ਉਹਨਾਂ ਨੂੰ ਸਮਝਾਇਆ ਕਿ ਤੁਸੀਂ ਤਸੱਲੀ ਰੱਖੋ, ਗੁਰੂ ਜੀ ਤੁਹਾਡੀਆਂ ਤਨਖਾਹਾਂ ਨਹੀਂ ਰੱਖਣ ਲੱਗੇ, ਸੰਗਤਾਂ ਵੱਲੋਂ ਕਾਰ ਭੇਟ ਦੀ ਮਾਇਆ ਆ ਲਵੇ, ਉਸੇ ਵੇਲੇ ਤੁਹਾਡੇ ਪੈਸੇ ਮਿਲ ਜਾਣਗੇ। ਪਰ ਬਰਾੜ ਅੜ ਖੜੋਤੇ ਵੀ ਅਸੀਂ ਹੁਣੇ ਪੈਸੇ ਲੈਣੇ ਨੇ ਤਾਂ ਹੀ ਅੱਗੇ ਜਾਣ ਦਿਆਂਗੇ। ਉਹ ਕਹਿਣ ਲੱਗੇ, ਸਾਡੇ ਬਾਲ ਬੱਚੇ ਭੁੱਖੇ ਮਰ ਰਹੇ ਹਨ, ਅਸੀਂ ਤਨਖਾਹਾਂ ਭੇਜਦੇ ਹਾਂ ਤਾਂ ਉਹਨਾਂ ਦੀ ਰੋਟੀ ਪਾਣੀ ਚੱਲਦਾ, ਸਾਡੇ ਪੈਸੇ ਦੇ ਦਿਓ, ਅਸੀਂ ਵਾਪਸ ਘਰਾਂ ਨੂੰ ਚਲੇ ਜਾਣਾ, ਸਾਨੂੰ ਇਹ ਨੌਕਰੀ ਨਹੀਂ ਪੁੱਜਦੀ। ਬਰਾੜਾਂ ਦੀ ਗੱਲ ਸੁਣ ਕੇ ਸਤਿਗੁਰਾਂ ਨੇ ਆਖਿਆ ਵੀ ਤੁਸੀਂ ਸਿੱਖੀ ਰੱਖਣੀ ਹੈ ਕਿ ਤਨਖਾਹਾਂ ਲੈਣੀਆਂ, ਦੋਵਾਂ ਵਿੱਚੋਂ ਇੱਕ ਚੀਜ਼ ਚੁਣ ਲਓ। ਬਰਾੜ ਆਪਸ ਵਿੱਚ ਸਲਾਹ ਕਰਕੇ ਬੋਲੇ, ਜੀ ਅਸੀਂ ਤਨਖਾਹਾਂ ਲੈਣੀਆਂ ਨੇ, ਸਿੱਖੀ ਨਹੀਂ ਰੱਖਣੀ। ਤਦ ਸਤਿਗੁਰਾਂ ਨੇ ਫਰਮਾਇਆ, ਠੀਕ ਹੈ, ਤੁਹਾਨੂੰ ਅੱਜ ਤਨਖਾਹਾਂ ਮਿਲ ਜਾਣਗੀਆਂ। ਸਤਿਗੁਰਾਂ ਨੇ ਉੱਥੇ ਹੀ ਬ੍ਰਹਮੀ ਸ਼ਾਹ ਫਕੀਰ ਪਾਸ ਡੇਰਾ ਲਾ ਲਿਆ। ਕੁਝ ਚਿਰ ਬਾਅਦ ਪਿੱਛੋਂ ਸਿੱਖਾਂ ਦੀ ਵੀਰ ਆਣ ਪਹੁੰਚੀ। ਉਹਨਾਂ ਨਾਲ ਇੱਕ ਸਿੱਖ ਘੋੜੇ ਤੇ ਧਨ ਲੱਦ ਕੇ ਲਿਆਇਆ। ਉਹਨੇ ਉਹ ਧਨ ਸਤਿਗੁਰਾਂ ਨੂੰ ਭੇਟਾ ਕੀਤਾ, ਆਖਿਆ, ਸੱਚੇ ਪਾਤਸ਼ਾਹ ਜੀਓ, ਇਹ ਧਨ ਕੁਬੇਰ ਨੇ ਆਪ ਜੀ ਨੂੰ ਭੇਜਿਆ, ਇਹਨੂੰ ਸੰਭਾਲ ਲਓ। ਸਤਿਗੁਰਾਂ ਨੇ ਛੱਡ ਖੋਲ ਕੇ ਬਰਾੜਾਂ ਨੂੰ ਆਖਿਆ ਕਿ ਆਪਣੀਆਂ ਤਨਖਾਹਾਂ ਦਾ ਲੇਖਾ ਕਰਕੇ ਪੈਸੇ ਲੈ ਲਓ। ਬਰਾੜਾਂ ਵਿੱਚ ਪੰਜ ਸੌ ਘੋੜਸਵਾਰ, ਨੌ ਸੌ ਪੈਦਲ ਸੈਨਿਕ ਸਨ। ਸਤਿਗੁਰਾਂ ਨੇ ਅੱਠ ਆਨੇ ਦਿਹਾੜੀ ਘੋੜਸਵਾਰ ਨੂੰ, ਚਾਰ ਆਨੇ ਦਿਹਾੜੀ ਪੈਦਲ ਦੀ ਗਿਣ ਕੇ ਸਾਰਿਆਂ ਨੂੰ ਪੈਸੇ ਦਿੱਤੇ। ਜਦੋਂ ਬਰਾੜ ਤਨਖਾਹਾਂ ਲੈ ਕੇ ਗਏ ਤਾਂ ਸਤਿਗੁਰਾਂ ਨੇ ਭਾਈ ਦਾਨ ਸਿੰਘ ਨੂੰ ਆਖਿਆ, ਭਾਈ ਦਾਨ ਸਿੰਘ, ਤੇਰੇ ਸਾਥੀ ਤਾਂ ਸਾਰੇ ਤਨਖਾਹਾਂ ਲੈ ਗਏ ਨੇ, ਤੂੰ ਵੀ ਆਪਣਾ ਲੇਖਾ ਕਰਕੇ ਪੈਸੇ ਲੈ ਲੈ। ਭਾਈ ਦਾਨ ਸਿੰਘ ਹੱਥ ਜੋੜ ਕੇ ਬੋਲਿਆ, ਸੱਚੇ ਪਾਤਸ਼ਾਹ ਜੀਓ, ਮੈਨੂੰ ਇਹਨਾਂ ਹੋਛੇ ਬੰਦਿਆਂ ਨਾਲ ਨਾ ਮੇਲੋ, ਮੇਰੇ ਪਾਸ ਆਪਦਾ ਬਖਸ਼ਿਆ ਹੋਇਆ ਸਭੋ ਕੁਝ ਹੈ।
ਮੈਨੂੰ ਬਸ ਆਪਦੀ ਕੇਵਲ ਤੇ ਕੇਵਲ ਸਿੱਖੀ ਚਾਹੀਦੀ। ਆਪ ਆਪਣਾ ਸੇਵਕ ਜਾਣ ਕੇ ਮੈਨੂੰ ਇਹ ਸਿੱਖੀ ਦੀ ਦਾਤ ਬਖਸ਼ੋ ਸਾਹਿਬ ਜੀ। ਭਾਈ ਦਾਨ ਸਿੰਘ ਦਾ ਸਿਦਕ ਵੇਖ ਕੇ ਬੜੇ ਪ੍ਰਸੰਨ ਹੋਏ। ਫਰਮਾਇਆ, ਭਾਈ ਦਾਨ ਸਿੰਘ, ਤੂੰ ਸਿੱਖੀ ਦਾ ਬੀਜ ਰੱਖ ਲਿਆ, ਇਸ ਬੀਜ ਨਾਲ ਸਿੱਖੀ ਸਾਰੇ ਦੇਸ਼ ਵਿੱਚ ਵਧਦੀ ਰਹੇਗੀ। ਤੂੰ ਇਸ ਜੰਗਲ ਦੇ ਦਾ ਬੜਾ ਉਪਕਾਰ ਕੀਤਾ ਜੋ ਇੱਥੇ ਸਿੱਖੀ ਦਾ ਬੀਜ ਰੱਖਿਆ। ਜਿਸ ਪ੍ਰਕਾਰ ਭਾਈ ਮਹਾ ਸਿੰਘ ਨੇ ਮਾਝੇ ਦੀ ਵਡਿਆਈ ਰੱਖੀ ਸੀ, ਉਸੇ ਤਰ੍ਹਾਂ ਤੂੰ ਮਾਲਵੇ ਦੀ ਵਡਿਆਈ ਰੱਖ ਲਈ ਹੈ। ਹੁਣ ਤੂੰ ਅੰਮ੍ਰਿਤ ਛਕ ਲੈ ਤੇ ਗੁਰੂ ਵਾਲਾ ਬਣ ਜਾ। ਬਰਾੜ ਤਨਖਾਹਾਂ ਲੈ ਕੇ ਆਪਣੇ ਡੇਰੇ ਪਹੁੰਚੇ। ਪਹਿਲਾਂ ਤਾਂ ਉਹ ਬੜੇ ਖੁਸ਼ ਸਨ ਵੀ ਸਾਨੂੰ ਸਾਰੇ ਪੈਸੇ ਮਿਲ ਗਏ। ਫਿਰ ਉਹਨਾਂ ਨੇ ਲੋਭ ਜਾਗ ਪਿਆ ਮਨ 'ਚ ਉਹਨਾਂ ਦੇ, ਸਲਾਹ ਕੀਤੀ ਵੀ ਗੁਰੂ ਜੀ ਕੋਲ ਬਹੁਤ ਸਾਰਾ ਧਨ ਅਜੇ ਹੋਰ ਵੀ ਹੈ, ਕਿਉਂ ਨਾ ਕਿਸੇ ਬਹਾਨੇ ਉਹਨਾਂ ਪਾਸੋਂ ਹੋਰ ਧਨ ਲੈ ਲਈਏ। ਇਹ ਸਲਾਹ ਬਣਾ ਕੇ ਸਾਰੇ ਰਲ ਕੇ ਸਤਿਗੁਰਾਂ ਪਾਸ ਗਏ। ਅੱਧੇ ਕਹਿਣ ਲੱਗੇ, ਗੁਰੂ ਜੀਓ, ਜਦੋਂ ਅਸੀਂ ਆਪਦੇ ਪਾਸ ਨੌਕਰੀ ਕਰਨ ਆਏ ਸੀ ਤਾਂ ਹਰ ਘਰ ਦਾ ਇੱਕ ਜੀ ਨੌਕਰੀ ਵਿੱਚ ਆਇਆ ਸੀ ਤੇ ਇੱਕ ਜੀ ਘਰ ਦਾ ਕੰਮ ਸੰਭਾਲਣ ਲਈ ਪਿੱਛੇ ਛੱਡਿਆ ਸੀ। ਇਸ ਕਰਕੇ ਸਾਨੂੰ ਦੋਹਰੀਆਂ ਤਨਖਾਹਾਂ ਦਿਓ ਤਾਂ ਜੋ ਅਸੀਂ ਇਹਨਾਂ ਬੰਦਿਆਂ ਨੂੰ ਵੰਡ ਸਕੀਏ ਜਿਨ੍ਹਾਂ ਨੂੰ ਅਸੀਂ ਆਪਣੇ ਪਿੱਛੇ ਛੱਡ ਆਏ ਸਾਂ, ਨਹੀਂ ਤਾਂ ਉਹ ਸਾਡੀਆਂ ਤਨਖਾਹਾਂ ਵਿੱਚੋਂ ਅੱਧ ਵੰਡਾ ਲੈਣਗੇ, ਫਿਰ ਸਾਡੇ ਪਾਸ ਕੀ ਰਹਿ ਜੂ, ਅਸੀਂ ਆਪਣੇ ਟੱਬਰਾਂ ਨੂੰ ਕੀ ਦਿਆਂਗੇ? ਜੇ ਤੁਸੀਂ ਸਾਨੂੰ ਦੂਣੀਆਂ ਤਨਖਾਹਾਂ ਦਿਓ ਤਾਂ ਅਸੀਂ ਅੱਗੋਂ ਲਈ ਵੀ ਆਪ ਜੀ ਦੀ ਨੌਕਰੀ ਵਿੱਚ ਰਹਿਣ ਨੂੰ ਤਿਆਰ ਹਾਂ। ਬਰਾੜਾਂ ਦੀ ਗੱਲ ਸੁਣ ਕੇ ਸਤਿਗੁਰੂ ਜੀ ਦਿਆਲ ਹੋ ਪਏ, ਉਹਨਾਂ ਦੀਆਂ ਦੋਹਰੀਆਂ ਤਨਖਾਹਾਂ ਵੰਡ ਦਿੱਤੀਆਂ। ਇਸ ਤੋਂ ਬਾਅਦ ਜੋ ਧਨ ਬਾਕੀ ਬਚ ਗਿਆ ਉਹ ਆਪ ਨੇ ਧਰਤੀ ਵਿੱਚ ਟੋਇਆ ਕਢਾ ਕੇ ਉਹਨੂੰ ਦਬਵਾ ਦਿੱਤਾ। ਫਰਮਾਇਆ ਵੀ ਇਹ ਸਾਡਾ ਗੁਪਤ ਸਰ ਹੈ, ਜਿਹੜਾ ਇੱਥੇ ਸ਼ਰਧਾ ਨਾਲ ਆਵੇਗਾ ਉਹਨੂੰ ਮਨ ਚਾਹਿਆ ਧਨ ਪ੍ਰਾਪਤ ਹੋਵੇਗਾ। ਹੁਣ ਦੂਜੀ ਵਾਰ ਤਨਖਾਹ ਲੈ ਕੇ ਬਰਾੜ ਖੁਸ਼ੀ ਨਾਲ ਨੱਚਦੇ ਡੇਰਿਆਂ ਤੇ ਪਰਤੇ, ਆਪਸ ਵਿੱਚ ਸ਼ੇਖੀਆਂ ਮਾਰਨ ਲੱਗੇ ਵੀ ਦੇਖਿਆ ਨਾ ਅਸੀਂ ਕਿਵੇਂ ਤਲਵਾਰ ਦੀ ਨੋਕ ਨਾਲ ਗੁਰੂ ਕੋਲੋਂ ਤਨਖਾਹਾਂ ਰਖਾਈਆਂ ਤੇ ਉਹ ਵੀ ਦੂਣੀਆਂ, ਐਵੇਂ ਪੈਸੇ ਲਈਦੇ ਨੇ। ਬਰਾੜਾਂ ਦੀਆਂ ਹੰਕਾਰ ਭਰੀਆਂ ਗੱਲਾਂ ਇੱਕ ਸਿੱਖ ਦੇ ਕੰਨੀਂ ਪੈ ਗਈਆਂ। ਉਹਨੇ ਜਾ ਕੇ ਗੁਰੂ ਜੀ ਨੂੰ ਦੱਸਿਆ ਕਿ ਉਜਾੜਾਂ ਵਿੱਚ ਵਸਣ ਵਾਲੇ ਬਰਾੜ ਇਸ ਤਰ੍ਹਾਂ ਦੀਆਂ ਹੰਕਾਰ ਭਰੀਆਂ ਸ਼ੇਖੀਆਂ ਮਾਰ ਰਹੇ ਨੇ, ਆਪ ਜੀ ਦਾ ਅਪਮਾਨ ਕਰ ਰਹੇ ਨੇ। ਇਹ ਸੁਣ ਕੇ ਸਾਹਿਬਾਂ ਨੇ ਬਚਨ ਕੀਤਾ, ਇਹ ਜੰਗਲੀ ਬਰਾੜ ਸਾਡੇ ਖਾਲਸੇ ਦੀ ਪਰਜਾ ਬਣ ਕੇ ਰਹਿਣਗੇ ਅਤੇ ਖਾਲਸਾ ਇਹਨਾਂ ਤੋਂ ਹਜ਼ਾਰਾਂ ਗੁਣਾ ਧਨ ਮੋੜ ਲਵੇਗਾ। ਇਸ ਤਰ੍ਹਾਂ ਮਹਾਰਾਜ ਜੀ ਬਰਾੜਾਂ ਨੂੰ ਇਹ ਬਚਨ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਇੱਥੋਂ ਚੱਲ ਕੇ ਜੱਸੀ ਪਿੰਡ ਪੁੱਜੇ।